ਪਰ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਿਛਲਾ ਜਨਮ ਬਿਆਨ ਕੀਤਾ ਨਾ ਆਪਣੀ ਆਟੋਬਾਇਓਗ੍ਰਾਫੀ 'ਚ, ਇੱਦਾਂ ਕੋਈ ਪੈਗੰਬਰ ਅਵਤਾਰ ਨਹੀਂ ਕਰ ਸਕਿਆ ਇੰਨਾ ਵਿਸਥਾਰ ਦੇ ਨਾਲ। ਮਹਾਰਾਜ ਲਿਖਦੇ ਨੇ, ਅਬ ਮੈਂ ਆਪਣੀ katha ਬਖਾਨੋ, ਤਪ ਸਾਧਤ ਜਿਹ ਬਿਦ ਮੋਹਿ ਆਨੋ। ਕਹਿੰਦੇ ਮੈਂ ਹੁਣ ਆਪਣੀ katha ਸਾਂਝੀ ਕਰਨ ਲੱਗਾ। ਪਿਛਲੇ ਜਨਮ ਦੇ ਵਿੱਚ ਦੁਸ਼ਟ ਦਮਨ ਦੇ ਰੂਪ ਵਿੱਚ ਮੈਂ ਤਪੱਸਿਆ ਕਰ ਰਿਹਾ ਸਾਂ। ਹੁਣ ਮੁਸ਼ਕਲ ਇਹ ਹੈ, ਸਾਡੇ ਪ੍ਰਚਾਰਕ ਕਈ ਵਾਰ ਗੁਰੂ ਗ੍ਰੰਥ ਸਾਹਿਬ ਦੀ ਇੱਕ ਪੰਕਤੀ ਲੈਂਦੇ ਨੇ, ਕਤ ਕੀ ਮਾਈ ਬਾਪ ਕਤ ਕੇਰਾ ਕਿੱਦੂ ਥਾਵੋ ਹਮ ਆਏ। ਕਹਿੰਦੇ ਇਨਸਾਨ ਨੂੰ ਇਹ ਨਹੀਂ ਪਤਾ ਹੁੰਦਾ ਹੈ ਕੌਣ ਕਿਸ ਦੀ ਮਾਈ, ਕੌਣ ਕਿਸ ਦਾ ਪਿਤਾ, ਪਿੱਛੇ ਕਿੱਥੋਂ ਆਏ ਹੈ, ਕਿਹੜਾ ਜਨਮ ਸੀ। ਉਹ ਇਹਨਾਂ ਪੰਕਤੀਆਂ ਨੂੰ ਲੈ ਕੇ ਗੁਰੂਆਂ ਤੇ ਮਹਾਂਪੁਰਸ਼ਾਂ ਤੇ ਤਰਕ ਕਰਨ ਲੱਗ ਪੈਂਦੇ ਨੇ ਵੀ ਗੁਰੂਆਂ ਨੂੰ ਕਿੱਥੋਂ ਪਤਾ ਪਿੱਛੇ ਉਹਨਾਂ ਦਾ ਜਨਮ ਕੈਸਾ ਸੀ। ਉਹ ਇਹ ਵੀ ਭੁੱਲ ਜਾਂਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਜਾਂ ਧਾਰਮਿਕ ਗ੍ਰੰਥ ਜਿਹੜੇ ਨੇ ਮਨੁੱਖਤਾ ਨੂੰ ਰੱਬ ਨਾਲ ਜੋੜਨ ਲਈ, ਰੱਬ ਤੱਕ ਪਹੁੰਚਾਉਣ ਲਈ ਨੇ। ਇਹ ਉਹ ਲਾਅ ਹੈ, ਇਹਦੇ ਅਕੋਰਡਿੰਗ ਚੱਲੋਗੇ ਤੇ ਪ੍ਰਭੂ ਮਿਲੇਗਾ, ਜੀਵਨ ਸਫਲਾ ਹੋਵੇਗਾ। ਪ੍ਰਭੂ ਦੇ ਬੋਲ ਨੇ, ਉਹਨੇ ਆਪਣਾ ਮਾਰਗ ਆਪ ਦਰਸਾਇਆ ਵੀ ਕਿਵੇਂ ਮਿਲਦਾ ਹੈ, ਪ੍ਰਭੂ ਦੀ ਸਿਫਤ ਹੈ। ਪਰ ਇਹ ਗੁਰੂ ਪਰਮੇਸ਼ਰ ਦੇ ਉੱਤੇ ਇਹ ਲਾਅ ਨਹੀਂ ਢੁਕਦਾ। ਜਿਵੇਂ ਸਕੂਲ ਦਾ ਲਾਅ ਸਟੂਡੈਂਟਸ ਲਈ ਹੁੰਦਾ ਹੈ, ਪ੍ਰਿੰਸੀਪਲ ਉਹਦਾ ਕ੍ਰੀਏਟਰ ਹੁੰਦਾ ਹੈ। ਤੋ ਇਹ ਜਿਹੜੀ ਬਾਣੀ ਹੈ, ਪੰਕਤੀਆਂ ਨੇ, ਇਹ ਤੁਹਾਡੇ ਤੇ ਢੁਕਣੀਆਂ ਨੇ, ਗੁਰੂ ਪਾਤਸ਼ਾਹ ਤੇ ਨਹੀਂ। ਮਹਾਂਪੁਰਸ਼ਾਂ ਕੋਲ, ਭਗਤਾਂ ਸੰਤਾਂ ਕੋਲ ਵਿਲੱਖਣਤਾਈ ਹੈ, ਅਜ਼ਮਤ ਹੈ, ਆਮ ਇਨਸਾਨ ਨਾਲੋਂ ਵੱਧ ਕੇ ਬਰਕਤਾਂ ਨੇ। ਇਸੇ ਹੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇਹ ਲਿਖਿਆ ਹੋਇਆ ਵੀ ਕਬੀਰ ਜੀ ਮਹਾਰਾਜ ਕਹਿੰਦੇ ਮੈਨੂੰ ਪਤਾ ਹੈ, ਮੇਰੇ ਬੜੇ ਜਨਮ ਹੋਏ ਨੇ, ਮੈਨੂੰ ਸਮਝ ਹੈ। ਅਸਥਾਵਰ ਜੰਗਮ ਕੀਟ ਪਤੰਗਾ, ਅਨਕ ਜਨਮ ਕੀਏ ਬਹੋ ਰੰਗਾ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਕਹਿੰਦੇ 84 ਲੱਖ ਜੂਨਾਂ ਚੋਂ ਬੰਦਾ ਲੰਘਿਆ ਹੈ। ਮੈਨੂੰ ਕਹਿੰਦੇ ਕਈ ਜਨਮਾਂ ਦਾ ਗਿਆਨ ਹੈ।
ਪੁੱਛੋ ਜੀ ਕਿਹੜੇ ਕਿਹੜੇ ਜਨਮ? ਜੋਗੀ, ਜਤੀ, ਤਪੀ, ਬ੍ਰਹਮਚਾਰੀ, ਕਬਹੂ ਰਾਜਾ ਛਤਰਪਤ, ਕਬਹੂ ਭੇਖਾਰੀ। ਕਦੇ ਜੋਗੀ, ਕਦੇ ਜੰਗਮ, ਕਦੇ ਰਾਜੇ ਬਣ ਗਏ, ਛਤਰਪਤ ਬਣ ਗਏ, ਕਦੇ ਰੱਬ ਨਾਲ ਜੁੜੇ, ਕਦੇ ਰੱਬ ਤੋਂ ਟੁੱਟੇ। ਇੱਕ ਜਗ੍ਹਾ ਤੇ ਲਿਖਦੇ ਨੇ, ਪੂਰਬ ਜਨਮ ਹਮ ਤੁਮਰੇ ਸੇਵਕ ਅਬ ਤੋ ਮਿਟਿਆ ਨਾ ਜਾਈ। ਪਰਮਾਤਮਾ, ਮੈਂ ਪਿਛਲੇ ਜਨਮ 'ਚ ਵੀ ਤੇਰਾ ਹੀ ਸੇਵਕ ਸੀ, ਹੁਣ ਵੀ ਤੇਰੇ ਹੀ ਗੀਤ ਗਾਉਣਾ ਹੈ, ਹੁਣ ਵੀ ਤੇਰੀ ਵਡਿਆਈ ਕਰਦਾ ਹੈ। ਹੁਣ ਇੱਕ ਬੰਨੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਕਿਸੇ ਨੂੰ ਗਿਆਨ ਨਹੀਂ ਪਿੱਛੇ ਦਾ, ਇੱਕ ਬੰਨੇ ਕਹਿ ਰਹੇ ਨੇ ਭਗਤਾਂ ਨੂੰ ਗਿਆਨ ਹੈ। ਤੋ ਸਮਝ ਲਿਓ ਵੀ ਜਿੱਥੇ ਕਿਹਾ ਗਿਆਨ ਨਹੀਂ, ਉੱਥੇ ਆਮ ਇਨਸਾਨਾਂ ਦੀ ਗੱਲ ਹੋ ਰਹੀ ਹੈ, ਅਵਤਾਰਾਂ ਪੈਗੰਬਰਾਂ ਦੀ ਨਹੀਂ। ਤੇ ਜੇ ਭਗਤਾਂ ਨੂੰ ਗਿਆਨ ਹੈ ਪਿਛਲੇ ਜਨਮ ਦਾ, ਤੇ ਗੁਰੂ ਪਰਮੇਸ਼ਰ ਦੀ ਤੇ ਹਸਤੀ ਬੜੀ ਬੁਲੰਦ ਹੈ। ਬਾਣੀਆਂ ਦੀ ਗੁਰ ਕਰਤਾ ਗੁਰ ਕਰਨਹਾਰ ਗੁਰਮੁਖ ਸੱਚੀ ਸੋਏ, ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀਤਾ ਲੋੜੇ ਸੋ ਹੋਏ। Guru is the creator, he is the doer, nothing is beyond Guru Gobind Singh. ਅਕਾਲ ਸਰੂਪ ਨੇ, ਸਭ ਜਾਣਦੇ ਨੇ ਕਿਹੜੀ ਰਚਨਾ ਕੈਸੀ ਹੈ, ਕਦੋਂ ਹੈ। ਭਾਈ ਸਾਹਿਬ ਭਾਈ ਨੰਦ ਲਾਲ ਫਾਰਸੀ ਦੇ ਵਿੱਚ ਹਾਮੀ ਭਰਦੇ ਨੇ ਇਸ ਅਜ਼ਮਤ ਬਾਰੇ ਵੀ ਗੁਰੂ ਗੋਬਿੰਦ ਸਿੰਘ ਸਭ ਜਾਣਦੇ ਨੇ। 52 ਕਵੀ ਸਨ ਗੁਰਾਂ ਦੇ ਦਰਬਾਰ 'ਚ, ਤੇ 52 ਚੋਂ ਇਹ ਮਹਾਨ ਕਵੀ ਹੋਏ ਨੇ ਭਾਈ ਨੰਦ ਲਾਲ। ਗਜ਼ਨੀ ਦੇ ਰਹਿਣ ਵਾਲੇ ਸਨ। ਔਰ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਜਿਹੜਾ ਬਹਾਦਰ ਸ਼ਾਹ ਬਾਦਸ਼ਾਹ ਆਇਆ ਨਾ ਹਿੰਦੁਸਤਾਨ ਦਾ, ਇਹਦਾ ਜਦੋਂ ਬਾਪ ਰਾਜ ਕਰਦਾ ਸੀ ਔਰੰਗਜ਼ੇਬ ਹਿੰਦੁਸਤਾਨ ਤੇ, ਤੇ ਇਹ ਉਦੋਂ ਆਗਰੇ ਦਾ ਗਵਰਨਰ ਸੀ, ਉੱਥੇ ਨਾਜ਼ਮ ਸੀ। ਤੇ ਭਾਈ ਨੰਦ ਲਾਲ ਇਹਦੇ ਉਸਤਾਦ ਸਨ, ਜੋ ਅਰਬੀ ਫਾਰਸੀ ਇਹਨੂੰ ਸਿਖਾਇਆ ਕਰਦੇ ਸਨ। ਤੇ ਭਾਈ ਨੰਦ ਲਾਲ ਦੀ ਇਸੇ ਸਾਂਝ ਕਰਕੇ ਹੀ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਅੱਜ਼ਮ ਨੂੰ, ਜਿਹੜਾ ਦਿੱਲੀ ਦਾ ਤਖਤ ਉਹਦੇ ਭਾਈ ਤਾਰਾ ਆਜ਼ਮ ਨੇ ਖੋਹਿਆ ਸੀ, ਮੈਦਾਨੇ ਜੰਗ ਵਿੱਚ ਤਾਰਾ ਆਜ਼ਮ ਨੂੰ ਮਾਰ ਕੇ ਤਖਤ ਦਵਾਇਆ ਮੁਅੱਜ਼ਮ ਨੂੰ, ਕਿਉਂਕਿ ਇਹ ਸਿਫਾਰਸ਼ ਲੈ ਕੇ ਆਇਆ ਸੀ ਭਾਈ ਨੰਦ ਲਾਲ ਦੀ ਵੀ ਮੇਰੀ ਮਦਦ ਕਰੋ, ਮੇਰੇ ਨਾਲ ਧੱਕਾ ਹੋ ਗਿਆ, ਮੇਰਾ ਤਖਤ ਖੁੱਸ ਗਿਆ।
ਹੁਣ ਇਹ ਬਹਾਦਰ ਸ਼ਾਹ ਬਾਦਸ਼ਾਹ ਬਣਿਆ ਸੀ ਫਿਰ। ਤੋ ਮੇਰਾ ਕਹਿਣ ਤੋਂ ਭਾਵ ਹੈ, ਐਡਾ ਵੱਡਾ ਵਿਦਵਾਨ ਸੀ ਭਾਈ ਨੰਦ ਲਾਲ ਵੀ ਔਰੰਗਜ਼ੇਬ ਦੇ ਫਰਜ਼ੰਦ ਨੂੰ ਅਰਬੀ ਫਾਰਸੀ ਪੜ੍ਹਾਉਂਦੇ ਸਨ। ਜਿੱਦਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਹੋਏ ਨਾ, ਸਨਾਤਨੀ ਸਨ, ਹਿੰਦੂ ਪਰਿਵਾਰ ਚੋਂ ਸਨ, ਆਨੰਦਾਂ ਦੀ ਪੁਰੀ ਗੁਰਾਂ ਦੇ ਸਾਵੇਂ ਆ ਕੇ ਇੱਕ ਬਚਨ ਆਖਿਆ ਹੈ, ਆਲਮੁਲ ਅਸਥਾਰ ਗੁਰੂ ਗੋਬਿੰਦ ਸਿੰਘ, ਅਬਰੇ ਰਹਿਮਤ ਬਾਰ ਗੁਰੂ ਗੋਬਿੰਦ ਸਿੰਘ। ਆਲਮੁਲ ਅਸਤਾਰ, ਇਸ ਆਲਮ ਦੇ ਅੰਦਰ ਜਿੰਨੀਆਂ ਵੀ ਛੁਪੀਆਂ ਗੁਪਤ ਗੱਲਾਂ ਨੇ, ਗੁਪਤ ਭੇਦ ਨੇ, ਜਿੰਨੇ ਵੀ ਤੇਰੇ ਅੰਦਰ ਖਾਨੇ ਨੇ, ਲੋਕ ਨਹੀਂ ਜਾਣਦੇ ਕੀ ਰੱਖੀ ਫਿਰਦਾ ਹੈ ਤੂੰ ਦਿਲ ਦੇ ਅੰਦਰ। ਲੋਕ ਤੇ ਚਿਹਰਾ ਹੀ ਪੜ੍ਹਦੇ ਨੇ, ਤੇ ਚਿਹਰਾ ਤੇ ਸਾਰਿਆਂ ਦਾ ਹੀ ਖਿੜੂ ਖਿੜੂ ਕਰਦਾ, ਜ਼ਹਿਰ ਤੇ ਅੰਦਰ ਹੁੰਦਾ ਹੈ, ਲੋਕ ਪਰਦਾ ਪਾ ਛੱਡਦੇ ਨੇ ਉਹਦੇ ਤੇ। ਤੋ ਬੰਦਾ ਚਿਹਰਾ ਪੜ੍ਹਦਾ ਹੈ, ਮਨ ਨਹੀਂ ਪੜ੍ਹ ਸਕਦਾ। ਭਾਈ ਨੰਦ ਲਾਲ ਕਹਿੰਦੇ ਗੁਰੂ ਗੋਬਿੰਦ ਸਿੰਘ ਮਨ ਪੜ੍ਹਦਾ ਹੈ, ਉਹ ਜੋਤ ਸਰੂਪ ਹੈ, ਉਹਦੀ ਹੀ ਜੋਤ ਤੁਹਾਡੇ ਅੰਦਰ ਟਿਕੀ ਹੈ। ਜਿਹੜਾ ਵੀ ਫੁਰਨਾ ਆਵੇਗਾ ਉਹ ਤੁਹਾਡੇ ਸਾਹਮਣੇ ਨੰਗਾ ਕਰ ਦਵੇਗਾ। ਸਭ ਭੇਦ ਜਾਣਦੇ ਨੇ। ਤੋ ਸਤਿਗੁਰ ਚਹੁ ਜੁਗੀ ਆਪ ਆਪੇ ਪਰਮੇਸ਼ਰ, ਸੁਰ ਨਰ ਸਾਧਕ ਸਿੱਧ ਸਿੱਖ ਸੇਵੰਤ ਧੁਰੋ ਧੁਰ। ਚੌਵਾਂ ਯੁੱਗਾਂ ਦੇ ਮਾਲਕ ਹੋ, ਕਾਲ ਸਰੂਪ ਹੋ, ਸਭਾਂ ਭੇਦਾਂ ਨੂੰ ਜਾਣਨੇ ਵਾਲੇ ਹੋ। ਅੱਗੇ ਲਫ਼ਜ਼ ਵਰਤਿਆ ਅਬਰੇ, ਬੱਦਲਾਂ ਨੂੰ ਆਂਹਦੇ ਨੇ, ਰਹਿਮਤ ਮਿਹਰਬਾਨੀਆਂ ਨੂੰ ਆਂਹਦੇ ਨੇ। ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸ਼ਰਨ ਆ ਜਾਂਦਾ ਹੈ, ਮਿਹਰਬਾਨੀਆਂ ਦੇ ਬੱਦਲ ਬਰਸਾ ਦਿੰਦੇ ਨੇ। ਤਨ ਦੀ ਝੋਲੀ ਪਦਾਰਥਾਂ ਨਾਲ, ਮਨ ਦੀ ਝੋਲੀ ਨਾਮ ਨਾਲ ਭਰ ਦਿੰਦੇ ਨੇ। ਬਾਣੀ ਆਂਦੀ ਹੈ, ਗੁਰ ਰੰਗੇ ਸੇ ਭਏ ਨਿਹਾਲ, ਕਹੋ ਨਾਨਕ ਗੁਰ ਭਏ ਹੈ ਦਇਆਲ। ਵੈਸੇ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਬਹੁਤ ਭਾਸ਼ਾਵਾਂ ਨੇ, ਅਰਬੀ, ਫਾਰਸੀ, ਸੰਸਕ੍ਰਿਤ ਬਹੁਤ ਮਿਲਦੀ ਹੈ, ਬ੍ਰਿਜ ਭਾਸ਼ਾ ਦੇ ਬੋਲ ਬਹੁਤ ਮਿਲਦੇ ਨੇ। ਹੁਣ ਜਿਹੜਾ ਲਫ਼ਜ਼ ਨਿਹਾਲ ਹੈ, ਇਹ ਫਾਰਸੀ ਦਾ ਹੈ, ਮੁਰਾਦਮੰਦ ਨੂੰ ਆਂਹਦੇ ਨੇ। ਆਪਾਂ ਕਹਿ ਦਿੰਦੇ ਨੇ ਨਿਹਾਲ ਹੋ ਗਿਆ, ਜਾਂ ਨਿਹੰਗ ਸਿੰਘ ਜਦੋਂ ਜੈਕਾਰਾ ਛੱਡਦੇ ਨੇ, ਬੋਲੇ ਸੋ ਨਿਹਾਲ। ਇਹਦਾ ਮਤਲਬ ਕੀ ਹੈ? ਵੀ ਜਿਹੜਾ ਵਾਹਿਗੁਰੂ ਦਾ ਨਾਮ ਜਪਦਾ ਹੈ, ਗਲੂਏ ਚੋਂ ਬੋਲ ਬੋਲਦਾ ਹੈ, ਜਿਹਦੇ ਬੋਲੇ ਵਿੱਚ, ਗਲੂਏ ਵਿੱਚ ਵਾਹਿਗੁਰੂ ਦਾ ਨਾਮ ਟਿਕਿਆ ਹੈ, ਉਹ ਨਿਹਾਲ ਹੋ ਜਾਂਦਾ ਹੈ। ਮੁਰਾਦਮੰਦ, ਉਹਦੀ ਹਰ ਮੁਰਾਦ ਪੂਰੀ ਕਰ ਦਿੰਦਾ ਵਾਹਿਗੁਰੂ ਜਿਹੜਾ ਉਹਦੇ ਗੀਤ ਗਾਉਂਦਾ ਹੈ।
ਤੋ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਜਿਹੜਾ ਗੁਰੂ ਦੇ ਪ੍ਰੇਮ ਵਿੱਚ ਰੰਗਿਆ ਗਿਆ ਉਹ ਨਿਹਾਲ ਹੋ ਜਾਂਦਾ ਹੈ। ਨਿਹਾਲ ਉਹ ਹੁੰਦਾ ਹੈ ਜਿਹੜਾ ਸ਼ਰਨ ਆਉਂਦਾ ਹੈ, ਜਿਹਦੇ ਤੇ ਗੁਰੂ ਦਿਆਲ ਹੋ ਜਾਂਦਾ ਹੈ, ਜਿਹਦੇ ਤੇ ਨਦਰੇ ਨਿਆਮਤ ਕਰ ਦਿੰਦਾ ਹੈ। ਤੋ ਗੁਰੂ ਪ੍ਰਭੂ ਦਾ ਸਰੂਪ ਹੈ, ਉਹਨੂੰ ਸਭ ਪਤਾ ਹੈ ਕਿਹੜਾ ਜਨਮ ਕੈਸਾ, ਕਿਹੜਾ ਜਨਮ ਕਿੱਥੇ ਹੈ, ਕਿਹੜਾ ਜਨਮ ਕਦੋਂ ਹੋਇਆ ਤੇ ਕਦੋਂ ਹੋਣਾ ਹੈ। ਤੋ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਛਲੇ ਜਨਮ ਦੀ ਗਾਥਾ ਬਿਆਨ ਕਰਦੇ ਨੇ। ਕਹਿੰਦੇ ਸਪਤ ਚੋਟੀਆਂ ਨੇ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਹਿਮਕੁੰਟ ਪਰਬਤ ਹੈ ਜਹਾਂ। ਮੈਂ ਕਹਿੰਦੇ ਉੱਥੇ ਬੈਠਾ ਅਕਾਲ ਪੁਰਖ ਦੀ ਆਰਾਧਨਾ ਵਿੱਚ ਲੱਗਾ ਸਾਂ, ਕਾਲ ਦਾ ਵੀ ਕਾਲ ਕਰਨੇ ਵਾਲੇ ਵਾਹਿਗੁਰੂ ਨੂੰ ਆਰਾਧ ਰਿਹਾ ਸਾਂ। ਪਰਮਾਤਮਾ ਨੇ ਆਵਾਜ਼ ਦਿੱਤੀ, ਸਰੀਰ ਛੱਡ ਦਿਓ, ਚੋਲਾ ਛੱਡ ਦਿਓ, ਸੱਚਖੰਡ ਮੇਰੇ ਕੋਲ ਆਓ। ਗੁਰਦੇਵ ਕਹਿੰਦੇ ਮੈਂ ਚੋਲਾ ਛੱਡਿਆ, ਉਡਾਰੀ ਲਾਈ ਜੋਤ ਨੇ ਅਕਾਲ ਪੁਰਖ ਦੇ ਸਾਹਮਣੇ ਹਾਜ਼ਰ ਹੋਇਆ। ਹੁਣ ਪ੍ਰਭੂ ਨੇ ਉੱਥੇ ਮੇਰੇ ਨਾਲ ਇਹ ਬਚਨ ਕੀਤੇ ਨੇ, ਦੁਨੀਆ ਦੇ ਉੱਤੇ ਤੁਸੀਂ ਜਾਣਾ ਹੈ, ਧਰਮ ਦਾ ਆਗਾਜ਼ ਕਰਨਾ ਹੈ, ਧਰਮ ਨੂੰ ਪ੍ਰਫੁੱਲਤ ਕਰਨਾ ਹੈ। ਮੈਂ ਬੜੇ ਦੇਵਤੇ, ਮਹਾਪੁਰਸ਼, ਪੈਗੰਬਰ ਦੁਨੀਆ ਤੇ ਭੇਜੇ, ਸਾਰੇ ਆਪਣਾ ਨਾਮ ਜਪਾਉਣ ਲੱਗ ਪਏ, ਮੇਰੇ ਨਾਮਣੇ ਨੂੰ ਵਿਸਾਰ ਦਿੱਤਾ ਹੈ। ਤੁਸੀਂ ਜਾਓ, ਇੱਕ ਅਕਾਲ ਪੁਰਖ ਦਾ ਨਾਮ ਜਪਾਓ, ਰੂਹੇ ਜ਼ਮੀਨ ਦੇ ਉੱਤੇ ਧਰਮ ਨੂੰ ਪ੍ਰਫੁੱਲਤ ਕਰੋ, ਧਰਮ ਦਾ ਆਗਾਜ਼ ਕਰੋ। ਗੁਰੂ ਨਾਨਕ ਮਹਾਰਾਜ ਕਲਯੁਗ ਦੇ ਅਵਤਾਰ ਮੇਰਾ ਸਰਗੁਣ ਸਰੂਪ ਨੇ, ਉਹਨਾਂ ਦੇ ਫਕੀਰੀ ਦੇ ਤਖਤ ਦੇ ਤੁਸੀਂ 10ਵੇਂ ਵਾਰਸ ਬਣਨਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਐ ਅਕਾਲ ਪੁਰਖ, ਮੈਂ ਆਨੰਦ ਦੇ ਵਿੱਚ ਸਾਂ, ਮੈਨੂੰ ਹਿਮਕੁੰਟ ਦੀਆਂ ਵਾਦੀਆਂ ਤੋਂ ਹੇਠਾਂ ਜਾਣਾ ਜੇ ਭਾਉਂਦਾ ਤੇ ਮੈਂ ਉੱਥੋਂ ਹੀ ਚਲਿਆ ਜਾਂਦਾ, ਮੈਨੂੰ ਆਪਣੇ ਨਾਮ ਤੋਂ ਦੂਰ ਨਾ ਕਰੋ। ਅਕਾਲ ਪੁਰਖ ਆਖਣ ਲੱਗੇ ਵੀ ਨਾਮ ਉਹਨੂੰ ਜਪਣਾ ਪੈਂਦਾ ਹੈ ਜਿਹੜਾ ਦੂਰੀ ਤੇ ਹੈ। ਤੁਹਾਡੇ ਤੇ ਮੇਰੇ ਵਿੱਚ ਫਰਕ ਕੋਈ ਨਹੀਂ ਰਿਹਾ, ਦ્વੈਤੇ ਏਕ ਰੂਪ ਹੋਇ ਗਇਓ, ਦੋ ਤੋਂ ਇੱਕ ਰੂਪ ਆ ਅਸੀਂ।
ਜਾਓ ਦੁਨੀਆ ਤੇ ਧਰਮ ਦੀ ਸਥਾਪਨਾ ਕਰੋ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੇਰਾ ਮਨ ਨਹੀਂ ਸੀ ਕਰਦਾ ਤੇ ਮੈਂ ਬੇਨਤੀ ਕੀਤੀ ਹੈ, ਵਾਹਿਗੁਰੂ, ਐ ਪ੍ਰਭੂ, ਤੁਸੀਂ ਆਂਦੇ ਹੋ ਜਾ ਕੇ ਦੁਨੀਆ ਤੇ ਤੁਹਾਡਾ ਨਾਮ ਜਪਾਵਾਂ, ਇਹ ਬੜਾ ਮੁਸ਼ਕਲ ਕਾਰਜ ਹੈ, ਕਿਉਂਕਿ ਜਿਹੜਾ ਰਸਤਾ, ਜਿਹੜੀ ਪਗਡੰਡੀ ਪਈ ਹੁੰਦੀ ਹੈ ਨਾ ਸਦੀਆਂ ਤੋਂ, ਉਹਨੂੰ ਬੰਦ ਕਰਕੇ ਨਵਾਂ ਰਸਤਾ ਸ਼ੁਰੂ ਕਰਨਾ ਬੜਾ ਔਖਾ ਹੈ। ਤੁਹਾਡੇ ਹਿਸਾਰ ਨੂੰ ਕੋਈ ਰਾਹ ਆਉਂਦਾ ਹੋਵੇ ਪੰਜਾਬ ਤੋਂ ਤੇ ਇੱਕ ਬੰਦਾ ਆਖੇ ਵੀ ਮੈਂ ਰਾਹ ਬੰਦ ਕਰਕੇ ਤੇ ਹੁਣ ਨਵਾਂ ਚਲਾਉਣਾ, ਤੇ ਉਹਦੇ ਡਾਂਗ ਖੜਕੇਗੀ, ਝਗੜਾ ਹੋਵੇਗਾ। ਤੋ ਬੰਦੇ ਦੀ ਪੂਜਾ ਪ੍ਰਤਿਸ਼ਠਾ ਹੋ ਰਹੀ ਸੀ, ਹਰ ਕੋਈ ਆਪਣੇ ਆਪ ਨੂੰ ਰੱਬ ਅਖਵਾ ਰਿਹਾ ਸੀ, ਜਿਹਦੇ ਪਿੱਛੇ ਚਾਰ ਚੇਲੇ ਸਨ ਉਹ ਹੀ ਆਪਣੇ ਆਪ ਨੂੰ ਭਗਵਾਨ ਅਖਵਾ ਰਿਹਾ ਸੀ। ਤੋ ਇਹ ਰਸਤੇ ਬੰਦ ਕਰਕੇ ਇੱਕ ਅਕਾਲ ਪੁਰਖ ਦੇ ਪੁਜਾਰੀ ਬਣਾਉਣਾ ਝਗੜੇ ਦਾ ਕੰਮ ਹੈ, ਤਾਕਤ ਬੜੀ ਚਾਹੀਦੀ ਹੈ। ਤੇ ਅਕਾਲ ਪੁਰਖ ਆਖਣ ਲੱਗੇ ਵੀ ਤਾਕਤ ਦੀ ਜਿਹੜੀ ਗੱਲ ਹੈ, ਤੁਹਾਡਾ ਤੇ ਮੇਰਾ ਵੰਡਿਆ ਕੀ ਹੈ? ਗੁਰੂ ਨਾਨਕ ਸਾਹਿਬ ਮੇਰਾ ਸਰੂਪ ਨੇ, ਸਮੁੱਚੀ ਕਲਾ ਦੇ ਸਹਿਤ ਦੁਨੀਆ ਤੇ ਨੇ, ਮੈਂ ਜੋਤ ਸਰੂਪ ਇੱਥੇ ਟਿਕਿਆ ਹਾਂ, ਹਰ ਜ਼ਰੇ 'ਚ ਮੇਰੀ ਜੋਤ ਹੈ, ਗੁਰੂ ਨਾਨਕ ਵਿੱਚ ਮੇਰੀ ਸਮੁੱਚੀ ਕਲਾ ਹੈ, ਉਹੀ ਕਲਾ ਦੇ ਤੁਸੀਂ ਮਾਲਕ ਬਣਨਾ ਹੈ। ਕਹਿੰਦੇ ਮੈਂ ਹੱਥ ਜੋੜ ਕੇ ਖਲੋ ਗਿਆ ਅਕਾਲ ਪੁਰਖ ਦੇ ਅੱਗੇ ਤੇ ਉਹਨਾਂ ਦੇ ਬੋਲ ਸਨ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬਹਿ ਕਹੋ ਸਾਜਾ। ਐ ਦੁਸ਼ਟ ਦਮਨ, ਅਜ਼ਮਤ ਤੁਹਾਨੂੰ ਕੀ ਦਵਾਂ, ਕਰਾਮਾਤ ਤੁਹਾਨੂੰ ਕੀ ਦਵਾਂ, ਤੁਹਾਨੂੰ ਇੱਕੋ ਹੀ ਬਚਨ ਦਿੰਨਾ ਮੈਂ, ਤੁਸੀਂ ਮੇਰੇ ਫਰਜ਼ੰਦ ਹੋ, ਮੇਰੇ ਸਪੂਤ ਹੋ। ਪਿਓ ਦੀ ਸਾਰੀ ਅਜ਼ਮਤ, ਸਾਰੀ ਜਾਇਦਾਦ ਪੁੱਤ ਦੀ ਹੁੰਦੀ ਹੈ। ਜਾਓ ਦੁਨੀਆ ਤੇ ਪੰਥ ਨੂੰ ਪ੍ਰਗਟ ਕਰੋ, ਪੰਥ ਦਾ ਆਗਾਜ਼ ਕਰੋ। ਜਾਏ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਧਰਮ ਨੂੰ ਪ੍ਰਫੁੱਲਤ ਕਰੋ, ਤਾਕਤਵਰ ਕਰੋ ਔਰ ਲੋਕਾਈ ਨੂੰ ਕਬੁੱਧ ਕਰਨ ਤੋਂ, ਗਲਤ ਕਰਮ ਕਰਨ ਤੋਂ ਹਟਾਓ। ਹੁਣ ਪਿਤਾ ਦਾ ਹੁਕਮ ਹੈ, ਅਕਾਲ ਪੁਰਖ ਦਾ ਹੁਕਮ ਹੈ, ਮੋੜਿਆ ਨਹੀਂ ਜਾ ਸਕਦਾ। ਕਬ ਬਾਚ ਦੋਹਰਾ ਠਾਂਡ ਭਇਓ ਮੈਂ ਜੋਰ ਕਰ, ਵਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਏ। ਐ ਅਕਾਲ ਪੁਰਖ, ਮੈਂ ਦੁਨੀਆ ਤੇ ਪੰਥ ਪ੍ਰਗਟ ਕਰਾਂਗਾ, ਸਿੱਖ ਤੋਂ ਸਿੰਘ ਸਾਜਾਂਗਾ, ਸਿੱਖ ਤੋਂ ਖਾਲਸਾ ਪੰਥ ਪ੍ਰਗਟ ਕਰਾਂਗਾ। ਜੇ ਤੁਹਾਡੀ ਸਹਾਇਤਾ ਮਿਲੀ, ਜੇ ਤੁਹਾਡੀ ਨਜ਼ਰੇ ਨਿਆਮਤ ਰਹੀ, ਤਾਂ ਇਹ ਨਿਰਮਾਣਤਾ ਵਿੱਚ ਮਹਾਰਾਜ ਕਹਿੰਦੇ ਮੈਂ ਅਕਾਲ ਪੁਰਖ ਦੀ ਆਗਿਆ ਲਈ ਔਰ ਅਕਾਲ ਪੁਰਖ ਦੀ ਸਮੁੱਚੀ ਕਲਾ ਲੈ ਕੇ ਦੁਨੀਆ ਤੇ ਆਉਣ ਲਈ ਮੈਂ ਤਿਆਰ ਹੋਇਆ। ਅਬ ਕਹਿੰਦੇ ਮੈਂ ਆਪਣੇ ਜਨਮ ਦੀ katha ਤੁਹਾਡੇ ਨਾਲ ਸਾਂਝੀ ਕਰਦਾ ਹਾਂ। ਜਿਸ ਘਰ ਵਿੱਚ ਮੈਂ ਆਉਣਾ ਸੀ ਨਾ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਉਹ ਉਸ ਵਕਤ ਤੀਰਥਾਂ ਦੇ ਉੱਤੇ ਵਿਚਰ ਰਹੇ ਸਨ। ਮੁਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਬਹੁਤ ਤੀਰਥਾਂ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਵਿਚਰ ਰਹੇ ਸਨ। ਇਹ ਗੱਲ ਦਾ ਖਿਆਲ ਰੱਖਿਓ, ਚਾਹੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦਸੋਂ ਪਾਤਸ਼ਾਹੀਆਂ ਕਿਸੇ ਧਾਰਮਿਕ ਸਥਾਨ ਤੇ ਗਏ ਜਾਂ ਜਿੱਥੇ ਬਦਕਰਮੀ ਲੋਕ ਸਨ, ਨੇਕ ਨਾਮੀ ਲੋਕ ਨਹੀਂ ਸਨ, ਉੱਥੇ ਗਏ, ਗੁਰੂ ਪਰਮੇਸ਼ਰ ਕਦੇ ਪੂਜਾ ਪ੍ਰਤਿਸ਼ਠਾ ਕਰਨ ਨਹੀਂ ਜਾਂਦੇ, ਮਨੁੱਖਤਾ ਨੂੰ ਸਿੱਧੇ ਰਸਤੇ ਪਾਉਣ ਲਈ ਜਾਂਦੇ ਨੇ। ਠੀਕ ਹੈ, ਸਾਧੂ ਸੰਤ ਲੋਕਾਈ ਤੀਰਥਾਂ ਤੇ ਜਾਂਦੀ ਹੈ ਪੂਜਾ ਪ੍ਰਤਿਸ਼ਠਾ ਲਈ, ਗੁਰੂ ਪਰਮੇਸ਼ਰ ਨੂੰ ਕੋਈ ਪੂਜਾ ਦੀ ਲੋੜ ਨਹੀਂ ਹੁੰਦੀ, ਉਹ ਆਪ ਅਕਾਲ ਸਰੂਪ ਹੁੰਦਾ ਹੈ। ਉਹ ਲੋਕਾਈ ਨੂੰ ਸਮਝਾਉਣ ਜਾਂਦੇ ਨੇ ਵੀ ਠੀਕ ਹੈ, ਤੁਸੀਂ ਦੇਵੀ ਦੇਵਤਿਆਂ, ਪੈਗੰਬਰਾਂ, ਮਹਾਂਪੁਰਸ਼ਾਂ ਦਾ ਸਤਿਕਾਰ ਕਰਦੇ ਹੋ, ਪਰ ਜਿੱਥੋਂ ਇਹ ਆਏ ਨੇ ਉਸ ਅਕਾਲ ਪੁਰਖ ਨੂੰ ਜ਼ਰੂਰ ਧਿਆਇਆ ਕਰੋ। ਹੁਣ ਮੰਨ ਲਓ ਤੁਸੀਂ ਇੱਕ ਰਾਜਾ ਹੈ, ਇੱਕ ਉਹਦਾ ਪੀਏ ਹੈ, ਇਹ ਠੀਕ ਹੈ, ਪੀਏ ਦੇ ਰਾਹੀਂ ਤੁਸੀਂ ਰਾਜੇ ਨੂੰ ਮਿਲਣਾ, ਵਜ਼ੀਰ ਦੇ ਰਾਹੀਂ, ਤੇ ਪਰ ਜੇ ਤੁਸੀਂ ਆਖੋ ਵੀ ਵਜ਼ੀਰ ਹੀ ਸਭ ਕੁਝ ਹੈ, ਰਾਜਾ ਹੈ ਹੀ ਕੱਖ ਨਹੀਂ, ਇੱਥੇ ਖੇਡ ਵਿਗੜ ਜਾਂਦੀ ਹੈ। ਆਪਾਂ ਆਪਣੇ ਬਾਰੇ ਹੀ ਗੱਲ ਕਰ ਲਈਏ, ਆਪਣੇ ਕੋਲ ਕੋਈ ਅਹੁਦਾ ਹੋਵੇ ਤੇ ਆਪਾਂ ਨੂੰ ਕੋਈ ਪੁੱਛੇ ਗਿੱਛੇ ਹੀ ਨਾ, ਤੇ ਅੱਗੇ ਜਿਹੜਾ ਕੋਈ ਸੇਵਾਦਾਰ ਹੈ, ਕੋਈ ਵਜ਼ੀਰ ਹੈ ਸਾਡਾ, ਉਹਦੀ ਕਦਮਬੋਸੀ ਸਾਰੇ ਕਰਨ ਤੇ ਆਪਾਂ ਗੁੱਸੇ ਹੋ ਜਾਣਾ ਵੀ ਚੱਲ ਇਹਦੇ ਕੋਈ ਲੈ ਲਓ ਹੁਣ ਜੋ ਲੈਣਾ, ਗੁੱਸੇ ਹੋ ਜਾਈਦਾ। ਤੋ ਗੁਰੂ ਗ੍ਰੰਥ ਸਾਹਿਬ ਕਹਿੰਦੇ ਨਾਨਕ ਭੂਲੇ ਗੁਰ ਸਮਝਾਵੈ, ਏਕ ਦਿਖਾਵੈ ਸਾਚ ਟਿਕਾਵੈ। ਭੁੱਲਿਆਂ ਨੂੰ ਗੁਰਦੇਵ ਸਿੱਧੇ ਰਸਤੇ ਪਾਉਂਦੇ ਨੇ ਤੇ ਤੀਰਥਾਂ ਦੇ ਉੱਤੇ ਇਕੱਠ ਬੜਾ ਆਉਂਦਾ ਹੈ।
ਗੁਰੂ ਤੇਗ ਬਹਾਦਰ ਸਾਹਿਬ ਵਿਚਰ ਰਹੇ ਸਨ। ਹੁਣ ਤੀਰਥਾਂ ਦੇ ਵਿੱਚ ਕੋਈ ਕਮੀ ਨਹੀਂ ਹੈ। ਤੀਰਥ ਕੀ ਹੁੰਦਾ ਹੈ? 68 ਤੀਰਥ ਜਾਹੇ ਸਾਧ ਪਗ ਧਰਹਿ। ਇੱਥੇ ਬੈਠੇ ਨੇ ਮਹਾਪੁਰਸ਼, ਬੰਦਗੀ ਇੰਨੀ ਕੀਤੀ, ਉਹ ਜਗ੍ਹਾ ਪਵਿੱਤਰ ਹੋ ਗਈ, ਮੁਕੱਦਸ ਹੋ ਗਈ। ਉੱਥੇ ਪੋਜ਼ਿਟਿਵ ਵਾਈਬਸ ਹੋ ਜਾਂਦੀਆਂ, ਸਕਾਰਾਤਮਕ ਤਰੰਗਾਂ। ਜਿਹੜਾ ਉੱਥੇ ਜਾ ਕੇ ਟਿਕਦਾ ਹੈ, ਉਹਦਾ ਮਨ ਵਾਹਿਗੁਰੂ ਦੇ ਚਰਨਾਂ ਵਿੱਚ ਜਲਦੀ ਲੀਨ ਹੁੰਦਾ ਹੈ। ਵਾਈਬ੍ਰੇਸ਼ਨਸ ਹੀ ਹੁੰਦੀਆਂ ਨਾ। ਜੇ ਹੁਣ ਕੋਈ ਸ਼ਰਾਬ ਦੇ ਠੇਕੇ ਤੇ ਜਾਵੇ, ਉੱਥੇ ਥੋੜ੍ਹਾ ਉਹਦਾ ਮਨ ਟਿਕੇਗਾ ਪ੍ਰਭੂ ਦੀ ਯਾਦ 'ਚ। ਕੋਈ ਵੇਸਵਾ ਦੇ ਕੋਠੇ ਤੇ ਜਾਵੇ, ਉੱਥੇ ਥੋੜ੍ਹਾ ਉਹਦਾ ਧਿਆਨ ਟਿਕੇਗਾ ਵਾਹਿਗੁਰੂ ਦੀ ਯਾਦ 'ਚ। ਸਿਨੇਮੇ 'ਚ ਜਾ ਕੇ ਤੇ ਧਿਆਨ ਜੁੜਨੋਂ ਰਿਹਾ ਰੱਬ ਵੱਲ। ਕਲਯੁੱਗ ਹੈ, ਵਿਕਾਰਾਂ ਵੱਲ ਧਿਆਨ ਜਾਵੇਗਾ। ਕੋਈ ਮੰਦਰ ਜਾਵੇ ਭਗਵਾਨ ਵਿੱਚ ਜੁੜੇ, ਕੋਈ ਮਸਜਿਦ ਜਾਵੇ ਖੁਦਾ ਨੂੰ ਧਿਆਵੇ, ਕੋਈ ਗੁਰਦੁਆਰੇ ਆਵੇ ਵਾਹਿਗੁਰੂ ਨੂੰ ਧਿਆਵੇ। ਤੋ ਜਿੱਥੇ ਨਾਮ ਜਪਿਆ ਜਾਂਦਾ ਹੈ, ਉੱਥੇ ਵਾਈਬ੍ਰੇਸ਼ਨਸ ਪੋਜ਼ਿਟਿਵ ਹੁੰਦੀਆਂ ਨੇ। ਔਰਾ ਹੁੰਦਾ ਇੱਕ ਹਰ ਜਗ੍ਹਾ ਦਾ। ਆਪਾਂ ਕਈ ਬੰਦਿਆਂ ਨੂੰ ਮਿਲਦੇ, ਕੋਲ ਬਹੀਏ ਨਾ, ਮੱਥਾ ਖਿੜ ਜਾਂਦਾ ਹੈ, ਉਹਨਾਂ ਦਾ ਔਰਾ ਪੋਜ਼ਿਟਿਵ ਹੈ। ਤੇ ਕਈ ਇੱਦਾਂ ਦੇ ਨਿਕੰਮੇ ਹੁੰਦੇ ਨੇ ਵੀ ਘਰੋਂ ਹੱਸਦੇ ਆਈਏ ਨਾ, ਉਹਨਾਂ ਦੇ ਕੋਲ ਬਹਿ ਜਾਈਏ ਤੇ ਇੱਦਾਂ ਲੱਗਦਾ ਹੈ ਡੁੱਬਣ ਵਾਲੀ ਹੈ ਦੁਨੀਆ। ਗੱਲਾਂ ਹੀ ਇੰਨੀਆਂ ਢਹਿੰਦੀ ਕਲਾ ਦੀਆਂ ਕਰਦੇ ਨੇ, ਬੰਦਾ ਗਾਂਹ ਤੋਂ ਰਾਹ ਹੀ ਬਦਲ ਜਾਂਦਾ ਵੀ ਉਹਦੇ ਮੱਥੇ ਨਹੀਂ ਲੱਗਣਾ, ਇੱਧਰ ਦੀ ਚੱਲੋ। ਇਹ ਕੀ ਹੈ? ਔਰਾ ਹੈ, ਨੈਗੇਟਿਵ ਵਾਈਬਸ, ਪੋਜ਼ਿਟਿਵ ਵਾਈਬਸ, ਚੰਗਾ ਮੰਦਾ। ਪਰ ਤੀਰਥਾਂ ਤੇ ਇੱਕ ਪ੍ਰੋਬਲਮ ਹੈ। ਅਸੀਂ ਇਹ ਸਮਝਦੇ ਹਾਂ ਵੀ ਤੀਰਥ ਇਸ਼ਨਾਨ ਕਰ ਲਿਆ ਤੇ ਪਾਪ ਲਹਿ ਜਾਣਗੇ। ਇੱਦਾਂ ਮਹਿਸੂਸ ਕਰਦੇ ਵੀ ਜਿਵੇਂ ਤੀਰਥਾਂ ਨੇ ਸਾਡਾ ਠੇਕਾ ਚੁੱਕਿਆ ਹੈ ਵੀ ਫਿਰ ਪਾਪ ਕਰੋ, ਫਿਰ ਤੀਰਥ ਜਾਓ, ਪਾਪ ਲਾਹ ਕੇ ਫਿਰ ਘਰ ਆਓ, ਫਿਰ ਲੋਕਾਂ ਦਾ ਹੱਕ ਮਾਰੋ, ਪਾਪ ਕਰੋ ਤੇ ਫਿਰ ਤੀਰਥ ਜਾਓ। ਇੱਦਾਂ ਕੁਝ ਨਹੀਂ ਹੋਣਾ। ਤੀਰਥਾਂ ਤੇ ਸੇਧ ਮਿਲਦੀ ਹੈ ਵੀ ਜਿੰਨਾ ਚਿਰ ਚੌਂਕੜਾ ਨਹੀਂ ਲਾਉਂਦੇ, ਪ੍ਰਭੂ ਨੇ, ਭਗਵਾਨ ਨੇ ਝੋਲੀ ਨਹੀਂ ਭਰਨੀ। ਨਾਮ ਜਪਣਾ ਪੈਂਦਾ ਹੈ, ਬੰਦਗੀ ਕਰਨੀ ਪੈਂਦੀ ਹੈ, ਨੇਕਨਾਮੀ ਹੋਣਾ ਪੈਂਦਾ ਹੈ। ਜੇ ਹੁਣ ਤੀਰਥ ਤੇ ਜਾ ਕੇ ਜਾਂ ਗੁਰਦੁਆਰੇ ਕੋਈ ਜਾ ਕੇ ਉੱਥੇ ਸੰਗਤ ਇਸ਼ਨਾਨ ਕਰਦੀ ਹੋਵੇ, ਤੁਸੀਂ ਕਿਸੇ ਦਾ ਤੌਲੀਆ ਚੁੱਕ ਕੇ ਭੱਜ ਪੋ, ਪੁਰਾਣਾ ਤੌਲੀਆ ਰੱਖ ਦਿਓ, ਕੋਈ ਕਿਸੇ ਦਾ ਕਛਹਿਰਾ ਚੁੱਕ ਕੇ ਦੌੜ ਜਾਵੇ, ਕੋਈ ਕਿਸੇ ਦਾ ਜੋੜਾ ਚੁੱਕ ਕੇ ਦੌੜ ਜਾਵੇ, ਕਿਸੇ ਦੀ ਜੇਬ ਮਾਰ ਲਵੇ, ਤੇ ਮੈਨੂੰ ਦੱਸੋ ਵੀ ਤੀਰਥ ਤੇ ਗਿਆ, ਗੁਰੂ ਘਰ ਗਿਆ, ਇਹਦਾ ਕਿਹੜੇ ਕਾਰੇ ਆਇਆ? ਇਹਦੇ ਪਾਪ ਲਹਿਣਗੇ? ਇਹਨੇ ਤੇ ਹੋਰ ਪਾਪ ਚੜ੍ਹਾ ਲਏ ਸਿਰ ਤੇ। ਤੋ ਜਿੱਥੇ ਜਿੰਨੀ ਜਨਸੰਖਿਆ ਵਧੇਰੇ ਹੋਵੇਗੀ ਨਾ, ਜਿੰਨਾ ਆਗਾਜ਼ ਲੋਕਾਈ ਦਾ ਵੱਧ ਹੋਵੇਗਾ, ਉੱਥੇ ਉਨੇ ਹੀ ਲੋਕ ਭਟਕੇ ਹੁੰਦੇ ਨੇ। ਤੋ ਗੁਰੂ ਪਰਮੇਸ਼ਰ ਜਦੋਂ ਵੀ ਰੂਹੇ ਜ਼ਮੀਨ ਤੇ ਪ੍ਰਗਟ ਹੋ ਕੇ ਵਿਚਰਦੇ ਨੇ, ਲੋਕਾਈ ਨੂੰ ਸਿੱਧੇ ਰਸਤੇ ਪਾਉਂਦੇ ਨੇ। ਹੁਣ ਗੁਰੂ ਤੇਗ ਬਹਾਦਰ ਸਾਹਿਬ ਬਾਬਤ ਗੁਰੂ ਗੋਬਿੰਦ ਸਿੰਘ ਲਿਖਦੇ ਨੇ, ਜਬ ਹੀ ਜਾਤ ਤ੍ਰਿਬੈਣੀ ਭਏ, ਪੁੰਨ ਦਾਨ ਦਿਨ ਕਰਤ ਬਤਏ। ਤ੍ਰਿਬੈਣੀ ਪ੍ਰਯਾਗ ਤੀਰਥ। ਤ੍ਰਿਬੈਣੀ ਦਾ ਅਰਥ ਸਿੱਧਾ ਜਿਹਾ ਹੈ, ਤਿੰਨ ਪ੍ਰਵਾਹਾਂ ਦਾ ਇਕੱਠ, ਗੰਗਾ ਜਮਨਾ ਸਰਸਵਤੀ ਦਾ ਜਿੱਥੇ ਸੁਮੇਲ ਹੁੰਦਾ ਹੈ। ਤੋ ਕਹਿੰਦੇ ਉੱਥੇ ਜਦੋਂ ਪਤਾ ਲੱਗਾ ਸੰਗਤਾਂ ਨੂੰ, ਬ੍ਰਾਹਮਣਾਂ ਨੂੰ, ਪੰਡਤ ਜਨਾਂ ਨੂੰ, ਵਿਦਵਾਨ ਪੁਰਸ਼ਾਂ ਨੂੰ, ਯਾਤਰੂਆਂ ਨੂੰ, ਤੇ ਬਹੁਤ ਸੰਗਤ ਉਹਨਾਂ ਦੇ ਚਰਨਾਂ ਵਿੱਚ ਆਈ। ਜੋ ਜੋ ਮਨ ਦੀ ਮੁਰਾਦ ਸੀ ਲੋਕਾਈ ਨੇ ਮੰਗੀ, ਤੇ ਉਹੀ ਉਹੀ ਦਾਨ ਗੁਰੂ ਤੇਗ ਬਹਾਦਰ ਸਾਹਿਬ ਦਿੰਦੇ ਗਏ। ਬਾਣੀ ਆਂਦੀ ਹੈ, ਸਤਿਗੁਰ ਦਾਤਾ ਸਭਨਾ ਵਥੂ ਕਾ ਪੂਰੇ ਭਾਗ ਮਿਲਾਵਣਿਆ। Guru is the giver of all things. ਜੋ ਮੰਗੋ ਮਿਲਦਾ, ਪਰ ਨੇਕ ਮੰਗਾਂ, ਪੁੱਠੀਆਂ ਮੰਗਾਂ ਨਹੀਂ। ਹੁਣ ਆਪਣੀ ਤੇ ਸਾਰੇ ਪਿੰਡ ਨਾਲ ਹੀ ਲੱਗਦੀ ਹੁੰਦੀ ਆ, ਆਪਾਂ ਆਖੀਏ ਵੀ ਸਾਰਿਆਂ ਦਾ ਬੇੜਾ ਬਹਿ ਜਾਵੇ, ਇਦਾਂ ਦੀ ਮੰਗ ਨਹੀਂ ਪੂਰੀ ਕਰਦਾ ਰੱਬ। ਵੀ ਗਵਾਂਢੀਆਂ ਦੀ ਕੋਠੀ ਢਹਿ ਜਾਵੇ, ਅੱਗ ਲੱਗ ਜਾਵੇ, ਇਹਦੀ ਗੱਡੀ ਮੂਧੀ ਹੋ ਜੇ, ਇਦਾਂ ਤੇ ਆਪਾਂ ਸਾਰਾ ਸ਼ਹਿਰ ਹੀ ਮਾਰ ਦਾਂਗੇ, ਬਣਦੀ ਤੇ ਕਿਸੇ ਨਾਲ ਹੁੰਦੀ ਨਹੀਂ ਆਪਣੀ। ਈਰਖਾ ਇੰਨੀ ਹੈ ਨਾ। ਸਰਬੱਤ ਦੇ ਭਲੇ ਦੀ ਮੰਗ, ਨੇਕ ਮੰਗਾਂ, ਹੱਕ ਸੱਚ ਦੀ ਮੰਗ। ਔਰ ਮਹਾਰਾਜ ਝੋਲੀਆਂ ਭਰਦੇ ਗਏ, ਤਨ ਦੀ ਝੋਲੀ ਪਦਾਰਥਾਂ ਨਾਲ, ਮਨ ਦੀ ਝੋਲੀ ਨਾਮ ਨਾਲ। ਇੱਦਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਜਿਸ ਘਰ ਵਿੱਚ ਮੇਰਾ ਪ੍ਰਕਾਸ਼ ਹੋਣਾ ਸੀ ਨਾ, ਉਹ ਮਾਤਾ ਗੁਜਰੀ ਗੁਰੂ ਤੇਗ ਬਹਾਦਰ ਸਾਹਿਬ ਪ੍ਰਯਾਗ ਟਿਕੇ ਹੋਏ ਨੇ। ਤਹੀ ਪ੍ਰਕਾਸ਼ ਹਮਾਰਾ ਭਇਓ, ਗਰਭ ਸਥਿਤ ਅਸੀਂ ਉੱਥੇ ਹੁੰਨੇ ਆ। ਔਰ ਉਹਦੇ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਮਾਤਾ ਗੁਜਰੀ ਜੀ ਨੂੰ ਪਟਨਾ ਸਾਹਿਬ ਟਿਕਾ ਦਿੰਦੇ ਨੇ ਤੇ ਸੇਵਾ ਵਿੱਚ ਆਪਣੇ ਮਾਤਾ ਨਾਨਕੀ ਜੀ ਨੂੰ ਕੋਲ ਛੱਡਿਆ ਤੇ ਮਾਤਾ ਗੁਜਰੀ ਦੇ ਭਾਈ ਜਿਨ੍ਹਾਂ ਨੂੰ ਸਿੱਖ ਜਗਤ ਮਾਮਾ ਕਿਰਪਾਲ ਚੰਦ ਆਂਦੇ ਨੇ, ਉਹਨਾਂ ਨੂੰ ਛੱਡਿਆ। ਹੋਰ ਸੈਂਕੜੇ ਸੇਵਾਦਾਰ ਦਾਸ ਦਾਸੀਆਂ ਉੱਥੇ ਪਾਸ ਨੇ ਪਟਨੇ ਦੀ ਧਰਤੀ ਤੇ। ਜਦੋਂ 10 ਕੁ ਮਹੀਨੇ ਹੋਏ, ਪਟਨਾ ਸ਼ਹਿਰ ਬਿਖੈ ਭਵ ਲਇਓ। ਪਟਨਾ ਸ਼ਹਿਰ ਦੇ ਵਿੱਚ ਕਹਿੰਦੇ ਮੈਂ ਇਸ ਭਵਸਾਗਰ ਦੇ ਉੱਤੇ ਪ੍ਰਗਟ ਹੋਇਆ। ਹੁਣ ਲਫ਼ਜ਼ ਇਹ ਨਹੀਂ ਵਰਤਿਆ ਵੀ ਮੇਰਾ ਜਨਮ ਹੋਇਆ ਹੈ।
ਨਾ, ਪ੍ਰਕਾਸ਼ ਹੋਇਆ ਲਿਖਿਆ ਹੈ। ਉਹਦਾ ਕਾਰਨ ਕੀ ਹੈ? ਗੁਰੂ ਜੋਤ ਹੈ। ਸਰੀਰ ਜੰਮਦਾ ਮਰਦਾ ਹੈ, ਜੋਤ ਜੰਮਦੀ ਮਰਦੀ ਨਹੀਂ। ਇੱਕ ਸਰੀਰ ਮਿਟਦਾ ਹੈ, ਜੋਤ ਦੂਜੀ ਜਗ੍ਹਾ ਟਿਕ ਜਾਂਦੀ ਹੈ। ਸੌਖਾ ਸਮਝਾ ਦੇਵਾਂ, ਜਿਹੜਾ ਜਨਮਦਾ ਹੈ ਉਹ ਮਰ ਜਾਂਦਾ ਹੈ, ਔਰ ਜਦੋਂ ਮਰ ਜਾਂਦਾ ਉਹਦੇ ਬਾਅਦ ਉਹ ਕਿੱਥੇ ਕਿਸੇ ਦੀ ਮੁਰਾਦ ਪੂਰੀ ਕਰਦਾ ਹੈ। ਪਰ ਗੁਰੂ ਗੋਬਿੰਦ ਸਿੰਘ ਨੂੰ ਅੱਜ ਵੀ ਯਾਦ ਕਰੋ ਤੇ ਝੋਲੀਆਂ ਭਰਦੇ ਨੇ। ਗੁਰੂ ਜੋਤ ਹੈ। ਸੂਰਜ ਵੱਲ ਵੇਖਿਓ, ਆ ਹੁਣ ਹੈ ਨਹੀਂ ਅਸਮਾਨੇ ਹਨੇਰਾ ਹੈ ਤੇ ਕੀ ਆਖੋਗੇ ਸੂਰਜ ਮਰ ਗਿਆ? ਜੇ ਮਰਿਆ ਹੈ ਤੇ ਫਿਰ ਕੱਲ੍ਹ ਨੂੰ ਚੜ੍ਹਨਾ ਨਹੀਂ ਚਾਹੀਦਾ, ਪਰ ਸਵੇਰੇ ਫਿਰ ਕੀ ਹੋਵੇਗਾ? ਪ੍ਰਕਾਸ਼ ਹੋਵੇਗਾ। ਸੰਧਿਆ ਵੇਲੇ ਫਿਰ ਗੁਪਤ ਹੋ ਜਾਵੇਗਾ, ਅਸਤ ਹੋ ਜਾਵੇਗਾ। ਸੂਰਜ ਜੰਮਦਾ ਮਰਦਾ ਨਹੀਂ ਹੈ। ਤੋ ਇਸੇ ਪ੍ਰਕਾਰ ਦੇ ਨਾਲ ਜਿਹੜੀ ਅਕਾਲੀ ਜੋਤ ਹੁੰਦੀ ਹੈ, ਪ੍ਰਗਟ ਹੁੰਦੀ ਹੈ, ਅਲੋਪ ਹੁੰਦੀ ਹੈ। ਜੰਮਦਾ ਮਰਦਾ ਸਰੀਰ ਹੈ ਜਾਂ ਆਮ ਲੁਕਾਈ ਜੰਮਦੀ ਮਰਦੀ ਹੈ। ਤਾਂ ਆਪਾਂ ਜਦੋਂ ਵੀ ਗੁਰਾਂ ਦਾ ਆਗਾਜ਼ ਦਿਵਸ ਆਉਂਦਾ, ਆਪਾਂ ਪ੍ਰਕਾਸ਼ ਦਿਹਾੜਾ ਲਫ਼ਜ਼ ਵਰਤਦੇ ਹਾਂ। ਮਹਾਂਪੁਰਸ਼ਾਂ ਲਈ ਵੀ ਆਪਾਂ ਜਿਹੜੇ ਪ੍ਰਾਚੀਨ ਸਮੇਂ 'ਚ ਅਵਤਾਰ ਹੋਏ ਨੇ, ਅਵਤਰੇ ਲਫ਼ਜ਼ ਵਰਤੀਦਾ ਹੈ, ਅਵਤਾਰ ਹੋਇਆ ਹੈ, ਜਨਮ ਹੋਇਆ ਨਹੀਂ ਵਰਤਦੇ ਆਪਾਂ। ਜਨਮ ਤੇ ਮਰਨ ਕਰਮਗਤ ਵਿੱਚ ਬੱਝਿਆਂ ਦਾ ਹੁੰਦਾ ਹੈ। ਸੌਖਾ ਸਮਝਾ ਦੇਵਾਂ, ਜੇਲ੍ਹ ਵੇਖੀ ਹੈ ਨਾ, ਬਾਹਰੋਂ ਹੀ ਵੇਖੀ ਹੋਵੇ ਤਾਂ ਚੰਗੀ ਗੱਲ ਹੈ। ਕੈਦੀ ਵੀ ਹੁੰਦੇ ਨੇ ਤੇ ਪੁਲਿਸ ਆਫੀਸਰ ਵੀ ਹੁੰਦੇ ਨੇ। ਹੁਣ ਜਿਹੜੇ ਕੈਦੀ ਨੇ ਉਹ ਸਜ਼ਾ ਭੋਗ ਰਹੇ ਨੇ ਕਰਮਾਂ ਦੀ, ਤੇ ਜਿਹੜੇ ਅਫਸਰ ਨੇ, ਜੇ ਕੈਦੀ ਭੁਲੇਖਾ ਖਾਣ ਵੀ ਇਹ ਵੀ ਸਾਡੇ ਵਾਂਗੂ ਹੀ ਫਸੇ ਹੋਏ ਨੇ ਕੜਿੱਕੀ 'ਚ, ਤੇ ਭੁਲੇਖਾ ਹੀ ਹੈ, ਉਹ ਉਹਨਾਂ ਦੀ ਸਿਕਿਉਰਿਟੀ ਹੈ, ਉਹਨਾਂ ਦੇ ਸੁਧਾਰ ਲਈ ਨੇ। ਇੱਦਾਂ ਜਿਹੜੇ ਗੁਰੂ ਪੀਰ ਹੁੰਦੇ ਨੇ ਇਸ ਰੂਹੇ ਜ਼ਮੀਨ ਤੇ, ਇਸ ਜੇਲ੍ਹ ਵਿੱਚ, ਉਹ ਕਰਮਗਤ ਭੋਗਣ ਨਹੀਂ ਆਉਂਦੇ, ਤੁਹਾਡੇ ਸੁਧਾਰ ਲਈ ਆਉਂਦੇ ਨੇ। ਦਾਇਰਾ ਉਹੀ ਹੈ, ਸਰਕਲ ਉਹੀ ਹੈ, ਜਗ੍ਹਾ ਉਹੀ ਹੈ। ਤੋ ਇਹ ਫਾਸਲਾ ਹੁੰਦਾ ਅਵਤਾਰਾਂ ਮਹਾਂਪੁਰਸ਼ਾਂ ਦਾ ਆਮ ਇਨਸਾਨ ਨਾਲੋਂ। ਤੋ ਪਟਨੇ ਦੀ ਧਰਤੀ ਤੇ 1723 ਬਿਕਰਮੀ ਸੰਮਤ ਪੋਹ ਸੁਦੀ ਸਤਵੀਂ ਨੂੰ ਮਾਤਾ ਗੁਜਰੀ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗ੍ਰਹਿ ਵਿਖੇ ਗੁਰੂ ਗੋਬਿੰਦ ਸਿੰਘ ਪ੍ਰਗਟ ਹੋਏ। ਗੁਰੂ ਗ੍ਰੰਥ ਸਾਹਿਬ ਵਿੱਚ ਜਦੋਂ ਪੁੱਛਿਆ ਜਾਂਦਾ ਹੈ ਨਾ, ਇਹ ਦੁਨੀਆ ਤੇ ਜੋ ਗੁਰੂ ਨਾਨਕ ਸਾਹਿਬ ਆਏ, ਇਹ ਜਿਹੜੀ ਜੋਤ ਆਈ, ਇਹ ਕੌਣ ਹੈ? ਤੋ ਗੁਰੂ ਜਵਾਬ ਦਿੰਦੇ ਨੇ, ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਖ ਸੁਣਾਇਆ।
ਕਹਿੰਦੇ ਅਕਾਲ ਪੁਰਖ ਨੇ, ਪ੍ਰਭੂ ਨੇ, ਨਾਰਾਇਣ ਨੇ, ਵਾਹਿਗੁਰੂ ਨੇ ਆਪ ਗੁਰਾਂ ਦਾ ਰੂਪ ਧਾਰਿਆ ਹੈ। ਗੁਰੂ ਚੋਲਾ ਹੈ, ਵਾਹਿਗੁਰੂ ਜੋਤ ਹੈ। Lord has placed himself within the true Guru. ਤੋ ਵਾਹਿਗੁਰੂ ਗੁਰਾਂ ਦੇ ਰੂਪ ਵਿੱਚ ਦੁਨੀਆ ਤੇ ਪ੍ਰਗਟ ਹੁੰਦੇ ਨੇ।